ਜੋਸਪ ਦੇ ਵਿੱਚ ਕਬੱਡੀ ਟੂਰਨਾਮੈਂਟ ਦੇ ਦੌਰਾਨ ਜੀਜੇ ਨੇ ਸਾਲੇ ਤੇ ਗੋਲੀਆਂ ਚਲਾ ਦਿੱਤੀਆਂ ਨੇ ਤਾਂ ਫਿਰੋਜ਼ਪੁਰ ਤੋਂ ਇਹ ਮਾਮਲਾ ਸਾਹਮਣੇ ਆਇਆ ਜਿੱਥੇ ਕਬੱਡੀ ਟੂਰਨਾਮੈਂਟ ਚੱਲ ਰਿਹਾ ਸੀ ਜਿਸ ਦੇ ਵਿੱਚ ਜੀਜੇ ਦੇ ਵੱਲੋਂ ਆਪਣੇ ਹੀ ਸਾਲੇ ਤੇ ਗੋਰੀਆਂ ਚਲਾ ਦਿੱਤੀਆਂ ਗਈਆਂ ਨੇ ਤਾਂ ਪਰਿਵਾਰਕ ਮੈਂਬਰਾਂ ਦਾ ਇਹ ਕਹਿਣਾ ਹੈ ਕਿ ਪਿਛਲੇ ਕਾਫੀ ਸਮੇਂ ਤੋਂ ਲੜਕੇ ਦੇ ਵੱਲੋਂ ਉਹਨਾਂ ਦੀ ਲੜਕੀ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ ਤੇ ਕੁੱਟਮਾਰ ਵੀ ਕੀਤੀ ਜਾਂਦੀ ਸੀ ਜਿਸ ਨੂੰ ਲੈ ਕੇ ਉਹਨਾਂ ਕਈ ਵਾਰ ਘਰ ਵਸਾਉਣ ਦੀ ਕੋਸ਼ਿਸ਼ ਕੀਤੀ ਹੈ ਪਰ ਲੜਕਾ ਬਾਜ਼ ਨਹੀਂ ਆਇਆ ਤੇ ਜਦ ਪਿੰਡ ਕਮਾਲਾ ਮਿੱਠੂ ਤੇ ਬਗੂ ਵਾਲਾ ਵਿਚਕਾਰ ਕਬੱਡੀ ਟੂਰਨਾਮੈਂਟ ਸੀ ਤਾਂ ਉਹਨਾਂ ਦੇ ਜੁਆਇ ਨੇ ਆ ਕੇ ਆਪਣੇ ਸਾਲੇ ਜਗਰਾਤ ਸਿੰਘ ਤੇ ਉਸਦੇ ਬੱਚੇ ਤੇ ਗੋਲੀਆਂ ਚਲਾ ਦਿੱਤੀਆਂ ਨੇ ਜਗਰਾਤ ਦੇ ਚਾਰ ਦੇ ਕਰੀਬ ਗੋਲੀਆਂ ਲੱਗਦੀਆਂ ਨੇ ਬੱਚੇ ਦੇ ਕੰਨ ਦੇ ਕੋਲੋਂ ਗੋਲੀ ਖਹਿ ਕੇ ਲੱਗ ਜਾਂਦੀ ਹੈ ਤਾਂ ਜ਼ਖਮੀ ਜਗਰਾਤ ਸਿੰਘ ਜਿੱਥੇ ਹਸਪਤਾਲ ਦੇ ਵਿੱਚ ਜੇਰੇ ਇਲਾਜ ਤੇ ਉਦਰ ਮੌਕੇ ਤੇ ਪਹੁੰਚੇ ਐਸਐਸਪੀ ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਮਾਮਲੇ ਦੀ ਗੰਭੀਰਤਾ ਦਾ ਜਾਂਚ ਹੋ ਰਹੀ ਹੈ ਤੇ ਜਲਦ ਦੋਸ਼ੀ ਗ੍ਰਿਫਤਾਰ ਕੀਤਾ ਜਾਵੇਗਾ ਇਹ ਨਾਮ ਕੀ ਆ ਤੁਹਾਡਾ ਕਿਹੜੇ ਪਿੰਡ ਆ ਕੀ ਕਰਦੇ ਆ ਮੈਂ ਸਰਵਨ ਸਿੰਘ ਆ ਜੀ ਇਹ ਬੱਗੂ ਬੱਗੇ ਵਾਲੇ ਦੀ ਗਵਾਰਦਾ ਤਾਂ ਸਾਡੀ ਕੁੜੀਆ ਵਈ ਆ ਬੱਗੇ ਵਾਲੇ ਤੇ ਮੇਰੇ ਮੇਰਾ ਸਾਲਾ ਵੋਂਦੇ ਮਿੱਡੂ ਵਾਲਾ ਪਿੰਡ ਆ ਜੀ ਉਹਦਾ ਲੜਕਾ ਜਿੰਦੇ ਗੋਲੀਆਂ ਲੱਗੀਆਂ ਵਾ ਤਿੰਨ ਚਾਰ ਦਿਨ ਹੋ ਗਏ ਜੀ ਅਸੀਂ ਇਹ ਫੈਸਲਾ ਕਰਾ ਰਹੇ ਆ ਅੱਜ ਨਾ ਮੁੰਡੇ ਦਾ ਫੁੱਫੜ ਵੀ ਛੱਡਿਆ ਸੀ ਅਸੀਂ ਅਹੀਂ ਪੰਚਾਇਤ ਲੈ ਕੇ ਗਏ ਸੀ ਉੱਥੇ ਤੇ ਕੱਲ ਸਾਡਾ ਵੀਰਵਾਰ ਦੀ ਪੰਚਾਇਤ ਸੀ ਅੱਜ ਤੋਂ ਤਿੰਨ ਦਿਨ ਪਹਿਲਾਂ ਅਸੀਂ ਗਏ ਆ ਵੀਰਵਾਰ ਦਾ ਟਾਈਮ ਦੇ ਕੇ ਆਏ ਆ ਅੱਜ ਸੰਗਰਾਂਲ ਕਰਕੇ ਅਸੀਂ ਜਾਣਾ ਨਹੀਂ ਚਾਹੁੰਦੇ ਪਰ ਕੱਲ ਇਹਨਾਂ ਨੇ ਕੁੜੀ ਨੂੰ ਬਹੁਤ ਜ਼ਿਆਦਾ ਕੁੱਟਿਆ ਇਥੋਂ ਤੱਕ ਕੁੜੀ ਨੇ ਅੱਜ ਵਿੱਚ ਪੰਚਾਇਤ 'ਚ ਬਹਿ ਕੇ ਦੱਸਿਆ ਵੀ ਮੇਰੀ ਸਵਾਰ ਟਿੱਕਰ ਪਾੜ ਗਈ ਛਾਹ ਵਿੱਚ ਮੇਰਾ ਕੱਢ ਤਾਂ ਇਨਾ ਕੁੱਟਿਆ ਮਾਰਿਆ ਨਾ ਮੈਨੂੰ ਮੈਂ ਕੁੜੀ ਨੂੰ ਅੱਜ ਲਿਆਉਣਾ ਚਾਹੁੰਦਾ ਤੇ ਜਿਹੜਾ ਮੁੰਡੇ ਦਾ ਫੁੱਫੜ ਉਹ ਕਹਿੰਦਾ ਜੀ ਅੱਜ ਦੀ ਦਿਹਾੜੀ ਰਹਿਣ ਦੋ ਸੇਰੇ ਤੁਸੀਂ ਗੁਰੂ ਘਰੇ ਪੰਚਾਇਤ ਅਸੀਂ ਸੱਦੀ ਇਸੇਰੇ ਜੋ ਨਵਟਾਰਾ ਹੋਇਆ ਸੇਰੇ ਹੋ ਜਾਏਗਾ ਅਹੀਂ ਸਾਰੇ ਇਹਨਾਂ ਦੇ ਬੱਗੇ ਹਾਂਜੀ ਮਾਮਲਾ ਕੀ ਹੈ ਪੁਰਾਣਾ ਮਾਮਲਾ ਜੀ ਬਾਅਦ ਜਿਹੜੀ ਗੱਲਬਾਤ ਅਸੀਂ ਸੁਣ ਚ ਗੱਲ ਨਿਕਲੀ ਹੈ ਤੇ ਕੁੜੀ ਆਂਦੀ ਵੀ ਇਹ ਦਾਜ ਮੰਗਦੇ ਆ ਤੇ ਮੁੰਡਾ ਆਂਦਾ ਵੀ ਜੇ ਉਹ ਮੈਂ ਮੰਗਦਾ ਤੇ ਉਹਨਾਂ ਕਿਹੜਾ ਦੇ ਦਿੱਤਾ ਮੁੰਲੇ ਦਾ ਪਿਓ ਅਗੋਂ ਆਲਾ ਵੀ ਦਾਜ ਕੋਈ ਅਸੀਂ ਤਾਂ ਮੰਗਿਆ ਨਹੀਂਗਾ ਜੇ ਕੋਈ ਦੇਂਦਾ ਤੇ ਆਪਦੀ ਧੀ ਨੂੰ ਦੇਂਦਾ ਇਹਦਾ ਮਤਬਲਾ ਵੀ ਫਿਰ ਮੰਗਦੇ ਸੀ ਬਾਕੀ ਬਹੁਤ ਜਿਆਦਾ ਤੰਗ ਪਰੇਸ਼ਾਨ ਬੇਟੀ ਨੂੰ ਕਰਦੇ ਅੱਜ ਤੋਂ ਪਿੱਛੇ-ਪਿੱਛੇ ਦਾਸਰੀ ਪੰਚਾਇਤਾਂ ਹੋ ਗਈਆਂ ਅੱਜ ਦੋ ਗੱਡੀਆਂ ਲੈ ਕੇ ਮੁੰਡਾ ਆਇਆ ਜੀ ਸਾਡੇ ਪਿੰਡ ਦੇ ਨੇੜੇ ਪਿੰਡ ਨਾਲ ਕਬੱਡੀ ਹੋ ਰਹੀ ਸੀ ਉੱਥੇ ਆ ਕੇ ਤੇ ਮੁੰਡੇ ਨੂੰ ਅੱਗੇ ਮਿੱਡੂ ਵਾਲੇ ਦੇ ਕੋਲ ਪਿੰਡ ਆ ਤੇ ਉੱਥੇ ਆ ਕੇ ਗੋਲੀਆਂ ਮਾਰ ਕੇ ਨਾਲ ਮੁੰਡੇ ਦਾ ਪਿਓ ਆ ਤੇ ਨਾਲ ਮੁੰਡੇ ਦਾ ਇੱਕੋ ਭਰਾ ਬਹੁਤ ਜਿਆਦਾ ਧੱਕਾ ਕੀਤਾ ਜੀ ਇਹਨਾਂ ਨੇ ਮੇਰੇ ਸਾਲੇ ਦਾ ਬੇਟਾ ਜੀ ਜਗਰਾਜ ਸਿੰਘ ਜਿੰਦੇ 4 ਗੋਲੀਆਂ ਲੱਗੀਆਂ ਮੁੰਡੇ ਦਾ ਬੋਲਿਆ ਆ ਮੁੰਡੇ ਦਾ ਪਨਵਾਈਆ ਜੀ ਮੁੰਡੇ ਦਾ ਮੁੰਡੇ ਦਾ ਪਨਵਾਈਆ ਜੀ ਜਿੰਦੇ ਗੋਲੀਆਂ ਲੱਗੀਆਂ ਮੰਗ ਹੈ ਅਸੀਂ ਤਾਂ ਪ੍ਰਸ਼ਾਸਨ ਤੋਂ ਕਹਿੰਨੇ ਆ ਵੀ ਜੋ ਇਨਸਾਫ਼ ਕੀਤਾ ਜਾਵੇ ਸਾਡੇ ਨਾਲ ਬਾਡੀ ਟੀ ਨਾਲ ਵੀ ਬਹੁਤ ਜਿਆਦਾ ਧੱਕਾ ਕਰਦੇ ਪਏ ਅਸੀਂ ਬਿਆਨ ਨਹੀਂ ਕਰ ਸਕਦੇ ਜੀ ਜਿੰਨਾ ਸਾਡੇ ਨਾਲ ਧੱਕਾ ਨਾ ਕੀਤਾ ਮੈਂ ਜਿਹੇਦਾਰ ਬੰਦਾ ਮੈਨੂੰ 10 ਦਿਨ ਹੋ ਗਏ ਵਾਈ ਕੱਜਲਖਵਾਰ ਹੁੰਦੇ ਆ ਰਾਤੀ ਮੈਂ 8 ਵਜੇ ਘਰੇ ਗਿਆ ਮੇਰੀ ਗੱਡੀ ਦਾ ਐਕਸੀਡੈਂਟ ਹੋ ਗਿਆ ਅਹੀਂ ਮਿੰਟਾਂ ਤੱਕ ਮੈਂ ਹੱਥ ਟਿੱਕਰ ਅੱਜ ਜੋੜ ਕੇ ਆਇਆ ਵੀ ਦੋ ਚਾਰ ਕੱਲ ਵੀਰਵਾਰ ਸਵੇਰੇ ਤੁਹਾਡੇ ਪੰਚਾਇਤ ਆ ਅੱਜ ਰਾਤ ਦੀ ਰਾਤ ਕੱਢ ਲੋ। ਉਹ ਨਾਮ ਆ ਪਹਾੜੀ ਚੱਲਣਾ ਬਕੀਆ ਇਹਦੇ ਦੇਖੇ ਮੱਕਾ ਉਹ ਦਾ ਪਤੀ ਆ ਵਾ ਜਗਰਾਜ ਸਿੰਘ ਤੇਰਾ ਨਾਮ ਬਲਵਿੰਦਰ ਸਿੰਘ ਸਾਰੇ ਪਰੋਏ ਨਾਲ ਕੁੜੀ ਨੂੰ ਗੋਲ ਦਾ ਮਾਰਦਾ ਹੈ। ਇਹਦੀ ਸਵੇਰੇ ਪਰੇ ਸੀ ਤੇ ਉਹਨੇ ਆਣ ਕੇ ਉਸੇ ਗੋਲ ਦਾ ਮਾਰ ਦਿੱਤਾ। ਭਾਈ ਉਹ ਦਾੜੀ ਇਹ ਲਾਲ ਕੋਈ ਨਹੀਂ ਤੇ ਉਹ ਵੀ ਨਾਲ ਅੱਜ ਉਹਨੇ ਪਿਉਰੇ ਵੀ ਆਖਿਆ ਕੋਈ ਨਹੀਂ ਅੰਦਾਜ਼ੇ ਨੇ ਬੜਾ ਹੋਈ ਬਾਣੀ ਤਿੰਨ ਲੱਗੀਆਂ ਚਾਰ ਲੱਗੀਆਂ ਚਾਰ ਕੋਈ ਹੁਣ ਪਤਾ ਲੱਗੂ ਬਾਹਰ ਜਿਵੇਂ ਅਸੀਂ ਦੇਖਾਂਗੇ ਸਰ ਮਾਮਲਾ ਕੀ ਆ ਇਹਦੀ ਇਹਦੇ ਜਿਹੜਾ ਜਗਨਰਾਜ ਸਿੰਘ ਦਾ ਇਹ ਜਿਹੜਾ ਜਿਹੜਾ ਜੁਗਿਆ ਮਰੀ ਹੈ ਇਹਦੇ ਜੀਜੇ ਨੇ ਜਿਹੜਾ ਜਗਜੀਤ ਸਿੰਘ ਹੈ ਤੇ ਉਹ ਇਹਨਾਂ ਦਾ ਆਪਸੀ ਜਿਹੜੀ ਇਹਦਾ ਲੜਕੀ ਨੂੰ ਉਹ ਥੋੜਾ ਤੰਗ ਪ੍ਰੇਸ਼ਾਨ ਕਰਦਾ ਸੀ ਤੇ ਇਹਨਾਂ ਦੇ 2-3 ਦਿਨ ਇਹਨਾਂ ਦੀਆਂ ਪੰਚਾਇਤਾਂ ਉੱਤੇ ਹੁੰਦੀਆਂ ਰਹੀਆਂ ਤੇ ਹੁਣ ਉਹਨੇ ਇੱਕ ਕਬੱਡੀ ਮੈਚ ਉੱਤੇ ਮੈਚ ਚੱਲਦਾ ਸੀ ਪਿੰਡ ਦੇ ਵਿੱਚ ਉੱਥੇ ਉਸਨੇ ਆ ਕੇ ਤੇ ਇਹਦੇ ਤੇ ਫਾਇਰ ਕੀਤਾ ਤੇ ਉਹ ਸਾਡੀ ਪੁਲਿਸ ਪਾਰਟੀ ਗਈਆਂ ਹੋਈਆਂ ਉਹਨੂੰ ਫੜ ਲੈਣੇ ਜੀ ਜਲਦੀ ਆਪਸੀ ਰੰਦੇਸ਼ਾ ਜੀ ਕਬੱਡੀ ਉੱਤੇ ਮੈਚ ਚੱਲਦਾ ਸੀ ਇਹ ਜੁਗਰਾਜ ਆ ਤੇ ਇਹਦਾ ਜਿਹੜਾ ਜੀਜਾ ਜਗਜੀਤ ਇਹਨਾਂ ਦੇ ਦੱਸਣ ਮੁਤਾਬਕ ਕੋਣੇ ਫਾਇਰੇ ਦੇ ਮਾਰੇ ਆ ਤੇ ਉਸ ਨੂੰ ਅਸੀਂ ਜਲਦੀ ਕਰ ਲਾਂਗੇ ਗ੍ਰਫਤਾਰ ਕਿੰਨੇ ਨੂੰ ਤੰਗ ਪਰੇਸ਼ਾਨ ਕਰਨਾ ਭਜੀ ਮਾਮਲੇ ਹਾਂਜੀ ਤੁਹਾਨੂੰ ਤੰਗ ਪਰੇਸ਼ਾਨ ਕਰਨਾ ਮਾਮਲੇ ਹਾਂ ਹਾਂ ਇਹਦੀ ਜਿਹੜਾ ਇੰਜਰਡ ਹੈ ਇਹਦੀ ਭੈਣ ਮੈਰਿਡ ਸੀਗੀ ਜਗਜੀਤ ਨਾਲ ਉਹਨੂੰ ਉਹ ਤੰਗ ਪਰੇਸ਼ਾਨ ਕਰਦੇ ਸੀ ਤੇ ਉਹ ਮਸਲਾ ਜੀ ਸਰ ਹਾਲਤ ਕੀ ਆ ਤੇ ਕਿੰਨੀਆਂ ਗੋਲੀਆਂ ਠੀਕ ਹੈ ਜੀ ਉਹ ਡਾਕਟਰ ਸਾਹਿਬ ਕਰ ਰਹੇ ਆ ਬਾਕੀ ਡਾਕਟਰ ਸਾਹਿਬ ਨੂੰ ਪਤਾ ਹੋਊਗਾ ਪ੍ਰੋਪਰਲੀ ਕਰ ਰਹੇ ਮੈਂ ਜਾ ਕੇ ਮਿਲ ਕੇ ਆਂ ਡਾਕਟਰ ਸਾਹਿਬ ਨੂੰ ਵੀ ਕਿ ਤਾਂ ਕਿ ਚੰਗੀ ਤਰ੍ਹਾਂ ਵਧੀਆ ਲੱਜ ਰੋਵੇ ਠੀਕ ਹੋ ਗਿਆ ਥੈਂਕ ਯੂ ਸਰ